ਤਾਂ punjab ਦੇ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ, ਜਿਹੜੇ ਲੋਕ ਸਭਾ ਅੰਮ੍ਰਿਤਸਰ ਤੋਂ ਉਮੀਦਵਾਰ ਨੇ, ਡਾਕਟਰ ਅਜੇ ਗੁਪਤਾ ਦੇ ਹਲਕੇ 'ਚ ਪਹੁੰਚੇ ਨੇ ਅੱਜ ਔਰ ਸਨਮਾਨ ਸਨਮਾਨਿਤ ਕੀਤਾ ਜਾ ਰਿਹਾ ਹੈ ਦਵਾਈਆਂ ਵਾਲੀ ਮਾਰਕੀਟ ਦੇ ਵਿੱਚ। ਤਾਂ ਲਗਾਤਾਰ ਅੱਗੇ ਵਧ ਰਹੇ ਨੇ। ਹੋਲਸੇਲ ਕੈਮਿਸਟ ਐਸੋਸੀਏਸ਼ਨ ਵੱਲੋਂ ਇਹ ਸਮਾਗਮ ਕਰਵਾਇਆ ਗਿਆ ਸੀ। ਧਾਲੀਵਾਲ ਸਾਹਿਬ ਸਾਡੇ ਨਾਲ ਨੇ, ਗੱਲਬਾਤ ਕਰਦੇ। ਤਾਂ ਧਾਲੀਵਾਲ ਸਾਹਿਬ, ਲਗਾਤਾਰ ਸ਼ਹਿਰ ਦੇ ਵਿੱਚ ਆ ਰਹੇ ਹੋ ਤੁਸੀਂ, ਕਿਵੇਂ ਦਾ ਰਿਸਪੌਂਸ ਜਿਹੜਾ ਮਿਲ ਰਿਹਾ ਜੀ?
ਨਹੀਂ ਤਾਂ ਬਹੁਤ ਵਧੀਆ ਰਿਸਪੌਂਸ। ਅੱਜ ਪਹਿਲੀ ਮਈ ਜੇ ਮਜ਼ਦੂਰ ਡੇ ਜੇ, ਮਿਹਨਤੀ ਲੋਕਾਂ ਦਾ ਦਿਨ ਹੈ ਅੱਜ, ਸਾਡੇ ਵਰਗੇ ਮਿਹਨਤੀ ਲੋਕਾਂ ਦਾ, ਸਮਝਦੇ ਕਿ ਗੱਲ?
ਜੀ, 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 ਬਿਲਕੁਲ ਜੀ ਜੀ।
ਅੱਜ ਦੇ ਦਿਨ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਕਿ ਚਾਰ ਜੂਨ ਨੂੰ ਜਿਹੜਾ ਰਿਜ਼ਲਟ ਆਊਗਾ, ਕੱਲਾ ਅੰਮ੍ਰਿਤਸਰ ਨਹੀਂ, ਸਾਰੇ punjab 'ਚ ਤੇਰਾਂ ਜ਼ੀਰੋ ਹੋਣ ਜਾ ਰਿਹਾ।
ਜੀ ਜੀ ਜੀ, ਤੇਰਾਂ ਜ਼ੀਰੋ ਹੋਏਗਾ। ਇੱਕ ਮਿੰਟ, ਜਿਵੇਂ ਹੁਣ ਕੇਜਰੀਵਾਲ ਸਾਹਿਬ ਜਿਵੇਂ ਈਡੀ ਨੇ ਅਰੈਸਟ ਕੀਤਾ, ਉਹ ਤੁਸੀਂ ਕੰਪੇਨ ਲਗਾਤਾਰ ਅੱਗੇ ਵਧਾ ਰਹੇ ਹੋ, ਉਹਨਾਂ ਤੋਂ ਬਗੈਰ ਕਿਵੇਂ ਕੰਪੇਨ ਚੱਲ ਰਹੀ ਹੈ, ਕਿਉਂਕਿ ਤੁਸੀਂ ਕੈਬਨਿਟ ਮੰਤਰੀ ਵੀ ਹੈ?
ਮੈਡ ਦੇ ਵਿੱਚ ਮੈਡ ਦੇ ਵਿੱਚ ਪੰਦਰਾਂ ਸੋਲਾਂ ਤਰੀਕ ਦੇ ਲਾਗੇ ਉਹਨਾਂ ਦੀ ਵਾਈਫ ਆਊਗੀ ਮੇਰੀ ਕੰਪੇਨ ਕਰਨ ਮਾਨ ਸਾਹਿਬ ਦੇ ਨਾਲ, ਸਾਡੀ ਭੈਣ ਉਹ ਆਉਣਗੇ।
ਜੀ, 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 ਜੀ ਜੀ
ਕੇਜਰੀਵਾਲ ਸਾਹਿਬ ਅੰਦਰ ਬੈਠੇ ਸਾਨੂੰ ਆਸ਼ੀਰਵਾਦ ਦੇ ਰਹੇ।
ਜੀ
ਪਹਿਲੀ ਗੱਲ ਤਾਂ ਹੋ ਸਕਦਾ ਬੇਲ ਹੋ ਜੇ, ਬੇਲ ਹੋ ਗਈ ਤਾਂ ਉਹ ਵੀ ਆਉਣਗੇ, ਨਹੀਂ ਤੇ ਮੈਨੂੰ ਮੈਸੇਜ ਆ ਗਿਆ ਸੋਲਾਂ ਤਰੀਕ ਨੂੰ ਸੁਨੀਤਾ ਜੀ ਉਹ ਮੇਰਾ ਪ੍ਰਚਾਰ ਕਰਨ ਵਾਸਤੇ ਇੱਥੇ ਆਉਣ।
ਜੀ, ਜੀ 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 ਜੀ। ਧਾਲੀਵਾਲ ਸਾਹਿਬ, ਇੱਕ ਜਿਹੜੇ ਸੰਧੂ ਸਾਹਿਬ ਲਗਾਤਾਰ ਇਹ ਕਹਿ ਰਹੇ ਨੇ ਕਿ ਇੱਥੋਂ ਦੀਆਂ ਸਬਜ਼ੀਆਂ, ਇੱਥੋਂ ਦਾ ਇਹ ਸਾਰਾ ਬਾਹਰ ਭੇਜਣਾ ਹੈ ਜੀ, ਇਹ ਪਛੜ ਗਿਆ ਵਾ ਅੰਮ੍ਰਿਤਸਰ ਔਰ ਮੈਂ ਇਹ ਕਰ ਸਕਦਾ ਹਾਂ ਜੀ ਲੋਕਾਂ ਨੂੰ, ਤੁਸੀਂ ਇਸ ਬਾਰੇ ਕੀ ਕਹਿਣਾ ਚਾਹੁੰਦੇ ਜੀ?
ਉਹਨਾਂ ਨੂੰ ਕਹੋ ਜੀ ਜਿਹੜੀ ਤੁਸੀਂ ਕੋਈ ਗੱਡੀ ਪਾਈ ਉਹ ਦਿਖਾਓ ਪਹਿਲਾਂ।
ਹੂੰ
ਬਾਹਰ ਤੇ ਤੁਹਾਡਾ ਉਹ ਪਾਪਾ ਜੀ ਮੋਦੀ ਨਹੀਂ ਕੋਈ ਚੀਜ਼ ਜਾਣ ਦਿੰਦਾ, ਉਹ ਸਾਡੇ ਬਾਰਡਰ ਬੰਦ ਕੀਤੇ ਉਹਨੇ।
ਜੀ ਜੀ
ਉਹਨਾਂ ਕਹੋ ਜੀ ਆਪਣੇ ਪਾਪਾ ਜੀ ਨੂੰ ਕਹਿ ਕੇ ਤੇ ਇਹ ਬਾਰਡਰ ਖੁਲਾ ਦਿਓ, ਤੁਹਾਡੀ ਕੋਈ ਲੋੜ ਨਹੀਂ, ਬਾਕੀ ਅਸੀਂ ਆਪੇ ਕੰਮ ਕਰ ਲਾਂਗੇ।
ਜੀ। ਨਹੀਂ, punjab ਦੇ ਲੋਕ ਜਿਹੜੇ ਨੇ ਉਹ ਵਾਅਦਾ ਕਰ ਰਹੇ ਨੇ ਕਿ ਨੌਕਰੀ ਆਏਗੀ, ਇੰਡਸਟਰੀ ਆਏਗੀ ਜੀ।
ਉਹ ਤੇ ਆਈ ਨਹੀਂ, ਉਹ ਤੇ ਅਸੀਂ ਨੌਕਰੀਆਂ, ਇੰਡਸਟਰੀ, ਹਰ ਚੀਜ਼ ਲੈਣ ਦੀ ਆਹ ਦੀ punjab ਦੇ ਵਿੱਚ ਮਾਨ ਸਾਹਿਬ ਦੀ ਸਰਕਾਰ ਨੇ ਹਰ ਚੀਜ਼ ਕਰਦੀ। ਹਾਂ ਹਾਂ
ਤਾਂ ਇਹ ਕੁਲਦੀਪ ਸਿੰਘ ਧਾਲੀਵਾਲ ਸਾਹਿਬ, ਧਾਲੀਵਾਲ ਸਾਹਿਬ ਸ਼ਹਿਰ ਦੇ ਵਿੱਚ ਅੱਜ ਵੀ ਸ਼ਹਿਰ ਦੇ ਵਿੱਚ ਹੀ ਹੋ,
ਸਾਰਾ ਦਿਨ ਸੈਂਟਰ ਹਲਕੇ 'ਚ
ਸੈਂਟਰਲ ਹਲਕੇ ਦੇ ਵਿੱਚ। ਤਾਂ ਸੀਐਮ ਸਾਹਿਬ ਦਾ ਹਲਕੇ 'ਚ ਕਦੋਂ ਪ੍ਰੋਗਰਾਮ ਹੈ ਮਾਨ ਸਾਹਿਬ ਦਾ?
ਸੋਲਾਂ ਤਰੀਕ, ਸੋਲਾਂ ਤਰੀਕ ਦੇ ਲਾਗੇ, ਸੋਲਾਂ ਐ ਸੋਲਾਂ ਨੂੰ ਉਹ ਤੇ ਸੁਨੀਤਾ ਕੇਜਰੀਵਾਲ ਦੋਵੇਂ ਹੋਣ।
ਸੋਲਾਂ ਤਰੀਕ ਨੂੰ ਦੋਵੇਂ ਆਉਣਗੇ, ਠੀਕ ਹੈ। ਤਾਂ ਇਹ ਕੁਲਦੀਪ ਸਿੰਘ ਧਾਲੀਵਾਲ ਕੈਬਨਿਟ ਮੰਤਰੀ, ਡਾਕਟਰ ਅਜੇ ਗੁਪਤਾ ਸਾਡੇ ਨਾਲ ਨੇ। ਗੁਪਤਾ ਸਾਹਿਬ, ਆ ਜਾਓ ਗੁਪਤਾ ਸਾਹਿਬ, ਕੀ ਕਹਿਣਾ ਚਾਹੁੰਦੇ ਜੇ ਤੁਸੀਂ ਅੱਜ ਇੱਥੇ?
ਅ, ਬੜਾ ਅੱਛਾ ਰਿਸਪੌਂਸ ਆ ਜੀ। ਲੋਕ ਜਿੱਥੇ ਜਾ ਰਹੇ ਹੱਥਾਂ ਤੇ ਚੁੱਕ ਰਹੇ ਨੇ, ਹੱਥੀਂ ਛਾਵਾਂ ਕਰ ਰਹੇ ਨੇ ਔਰ ਜਿਹੜੀ ਜਿੱਤ ਹੈ ਉਹ ਨਿਸ਼ਚਿਤ ਹੈ ਆਮ ਆਦਮੀ ਪਾਰਟੀ ਦੀ ਪੰਜਾਬ ਦੇ ਵਿੱਚ।
ਜੀ
ਜਿਸ ਤਰ੍ਹਾਂ ਕਿ ਮਾਨ ਸਾਹਿਬ ਨੇ ਕਿਹਾ
ਜੀ,
ਸੈਂਟਰ ਹਲਕੇ ਦੇ ਵਿੱਚ ਕਿੰਨੀਆਂ ਵੋਟਾਂ ਡਾਕਟਰ
ਤੇਰਾਂ ਜ਼ੀਰੋ, ਉਹ ਤੇਰਾਂ ਜ਼ੀਰੋ ਦਾ ਜਿਹੜਾ ਸਲੋਗਨ ਹੈ ਉਹ ਸੱਚ ਸਾਬਤ ਹੋਣ ਜਾ ਰਿਹਾ।
ਤੁਹਾਡੇ ਸ਼ਹਿਰ ਦੇ ਵਿੱਚ ਤੁਹਾਡਾ ਤੁਹਾਡੇ ਕਨਸਟੀਚੁਐਂਸੀ ਮੁਕਾਬਲਾ ਗੁਪਤਾ ਜੀ ਕਿਸ ਤਰ੍ਹਾਂ ਮੰਨਦੇ ਜੇ ਤੁਸੀਂ?
ਕੋਈ ਮੁਕਾਬਲਾ ਨਹੀਂ ਜੀ, ਇੱਕ ਤਰਫਾ ਜਿੱਤ ਹੋਏਗੀ। ਅਸੀਂ ਪੰਜਾਹ ਹਜ਼ਾਰ ਤੋਂ ਵੱਧ ਜਿਹੜਾ ਸੈਂਟਰ ਹਲਕਾ ਜਿਤਾ ਕੇ ਦਿਆਂਗੇ।
ਧਾਲੀਵਾਲ ਸਾਹਿਬ, ਤੁਸੀਂ ਮੁਕਾਬਲਾ ਕਿਹਦੇ ਨਾਲ ਮੰਨਦੇ ਜੇ? ਆਮ ਆਦਮੀ ਪਾਰਟੀ ਦਾ ਮੁਕਾਬਲਾ congress ਨਾਲ, ਅਕਾਲੀ ਦਲ ਨਾਲ ਜਾਂ bjp?
ਹਾਂ, ਕਿੱਥੇ ਆ congress?
ਜੀ, ਉਹ ਪੁੱਛ ਰਹੇ ਸੀ।
ਉਹ ਕਿੱਥੇ ਆ congress? ਹੈਗੀ ਕਿੱਥੇ?
ਨਹੀਂ, ਤੁਹਾਡੇ ਨਾਲ ਅਲਾਇੰਸ, ਇੰਡੀਆ ਅਲਾਇੰਸ ਦੇ ਵਿੱਚ ਹੈਗੀ ਜੀ।
ਕਿੱਥੇ ਆ ਸੋਨੀ ਸਰਕਾਰੀਆ, ਫਲਾਣਾ ਬਲਾਰੀਆ
ਹਾਂ
ਪੰਜਾਬ 'ਚ ਕਿਧਰੇ ਨਹੀਂ।
ਹੈਗੇ ਕਿਤੇ?
ਜੀ, ਹੁਣ ਬਾਜਵਾ ਸਾਹਿਬ ਵੀ ਪ੍ਰਚਾਰ, ਬਾਜਵਾ ਸਾਹਿਬ ਪ੍ਰਚਾਰ ਕਰ ਰਹੇ ਪੂਰੇ ਪੰਜਾਬ 'ਚ ਹੁਣ, ਪ੍ਰਤਾਪ ਬਾਜਵਾ ਨਹੀਂ।
ਕਿਹੜੇ ਮੈਦਾਨ ਚ? ਸਾਨੂੰ ਤਾਂ ਡੇਢ ਸਾਲ ਹੋ ਗਏ। ਕਿਹੜੇ ਬਾਜਵੇ ਨਹੀਂ, ਉਹਨਾਂ ਨੂੰ ਕਿਉਂ ਗੁਰਦਾਸਪੁਰ ਜਿਤਾ ਦੋ ਸੁੱਖੀ ਨੂੰ, ਇੰਨੀ ਬੜੀ ਮਿਹਰਬਾਨੀ ਉਹਨਾਂ ਦੀ।
ਹਾਂ, ਨਹੀਂ
ਸਭ ਤੋਂ ਪਹਿਲਾਂ ਉਹਨਾਂ ਨੇ ਹਰਾਉਣਾ ਸੁੱਖੀ ਨੂੰ ਉੱਥੇ।
ਉਥੇ ਠੀਕ ਹੈ ਜੀ।
ਹਾਂ, ਤੂੰ ਦੇਖੀ ਜਾ। ਹਾਂ,
ਤਾਂ ਬਿਲਕੁਲ ਇਹ ਕੁਲਦੀਪ ਸਿੰਘ ਧਾਲੀਵਾਲ ਤੁਸੀਂ ਦੇਖ ਸਕਦੇ ਆਪਣੇ ਚਿਰ ਪਰਿਚਿਤ ਅੰਦਾਜ਼ ਦੇ ਵਿੱਚ ਜਿਹੜੇ ਇੱਥੇ ਗੱਲ ਕਰ ਰਹੇ ਨੇ। ਅਜੇ ਗੁਪਤਾ ਜੀ ਵੀ। ਤਾਂ
ਇੱਕ ਮਿੰਟ ਗੱਲ ਸੁਣ।
ਗੁਪਤਾ ਸਾਹਿਬ, ਤੁਸੀਂ ਕੰਟੀਨਿਊ ਆਪਾਂ ਰੱਖਦੇ ਹਾਂ, ਇਹ ਦੱਸਿਓ ਕਿ ਇਸ ਐਸੋਸੀਏਸ਼ਨ ਦੀਆਂ ਕੀ ਮੰਗਾਂ ਸੀਗੀਆਂ ਜਿਹੜੀਆਂ ਅੱਜ ਇੱਥੇ ਤੁਸੀਂ ਆਏ ਸੀ?
ਹਾਂਜੀ, ਅੱਜ ਐਸੋਸੀਏਸ਼ਨ ਵਾਲੇ, ਹੋਲਸੇਲ ਅੰਮ੍ਰਿਤਸਰ ਕੈਮਿਸਟ ਐਸੋਸੀਏਸ਼ਨ ਵਾਲੇ ਇੰਨੇ ਖੁਸ਼ ਸੀ ਸਾਡੇ ਆਉਣ ਤੇ।
ਜੀ ਜੀ
ਉਹਨਾਂ ਨੇ ਦੱਸਿਆ ਕਿ ਬਈ ਦੋ ਸਾਲ ਜਦੋਂ ਦੀ ਇਹ ਸਰਕਾਰ ਆਈ ਹੈ, ਕੋਈ ਉਹਨਾਂ ਨੂੰ ਨਜਾਇਜ਼ ਤੰਗ ਨਹੀਂ ਕੀਤਾ ਗਿਆ ਕਿਸੇ ਵੀ ਡਿਪਾਰਟਮੈਂਟ ਵੱਲੋਂ, ਚਾਹੇ ਉਹ ਡਰੱਗ ਡਿਪਾਰਟਮੈਂਟ ਹੈ, ਚਾਹੇ ਪੁਲਿਸ ਡਿਪਾਰਟਮੈਂਟ ਹੈ, ਚਾਹੇ ਨਾਰਕੋਟਿਕ ਡਿਪਾਰਟਮੈਂਟ ਹੈ, ਕਿਸੇ ਨੇ ਉਹਨਾਂ ਨੂੰ ਤਾਂ ਨਜਾਇਜ਼ ਤੰਗ ਨਹੀਂ ਕੀਤਾ।
ਜੀ, ਆਜੋ ਨੀਚੇ ਜੀ। ਜੀ, ਪਹਿਲਾਂ ਕਰਦੇ ਸੀਗੇ
ਜਦ ਕਿ ਜਦ ਕਿ ਉਹੀ ਮੈਂ ਦੱਸਣ ਲੱਗਾ, ਜਦ ਕਿ ਮਾਨ ਸਰਕਾਰ ਆਉਣ ਤੋਂ ਪਹਿਲੇ, ਇਹ ਆਮ ਆਦਮੀ ਪਾਰਟੀ ਦੀ ਸਰਕਾਰ ਆਉਣ ਤੋਂ ਪਹਿਲੇ ਜਿਹੜੀਆਂ ਜਿੰਨੀਆਂ ਵੀ ਸਰਕਾਰਾਂ ਸੀਗੀਆਂ, ਉਹਨਾਂ ਦੇ ਆਪਣੇ ਹੀ ਨੁਮਾਇੰਦੇ ਕਹਿ ਕੇ ਡਿਪਾਰਟਮੈਂਟ ਵਾਲਿਆਂ ਨੂੰ ਇਹਨਾਂ ਨੂੰ ਤੰਗ ਕਰਦੇ ਸੀ ਔਰ ਇਹਨਾਂ ਕੋਲ ਹਫਤਾ ਵਸੂਲੀ ਕਰਦੇ।
ਡਾਕਟਰ ਸਾਹਿਬ, ਇੱਕ ਵਾਅਦਾ ਜਿਹੜਾ ਤੁਸੀਂ ਗੱਲਾਂ ਕਹੇ, ਸਰਕਾਰ ਨੇ ਸਾਰੇ ਵਾਅਦੇ ਕੀਤੇ, ਇੱਕ ਰਹਿ ਗਿਆ ਵਾਅਦਾ ਲੇਡੀਜ਼ ਵਾਲਾ, ਉਹ ਕਦੋਂ, ਉਸ ਬਾਰੇ ਉਸ ਬਾਰੇ ਕੀ ਕਹਿ ਰਹੇ?
ਹਾਂ, ਉਹ ਉਹ ਵੀ ਉਹ ਵੀ ਉਹ ਵੀ ਦੇਖੋ, ਸਾਡੇ ਮਾਨ ਸਾਹਿਬ ਨੇ ਟਵੀਟ ਕੀਤਾ ਸੀ ਕੁਝ ਦਿਨ ਪਹਿਲੇ ਕਿ ਜਿਹੜਾ ਭੈਣਾਂ ਦਾ ਔਰ ਮਾਤਾਵਾਂ ਦਾ ਜਿਹੜੀ ਗਰੰਟੀ ਸੀਗੀ ਇੱਕ ਹਜ਼ਾਰ ਰੁਪਏ ਵਾਲੀ, ਉਹ ਵੀ ਜਿਹੜੀ ਮਾਨ ਸਰਕਾਰ ਬੜੀ ਜਲਦੀ ਪੂਰੀ ਕਰਨ ਜਾ ਰਹੀ।
ਬਿਜਲੀ ਦੇ ਬਿੱਲਾਂ ਦਾ ਲੋਕ ਕੀ ਰਿਸਪੌਂਸ ਦੇ ਰਹੇ ਨੇ? ਆ ਰਹੇ ਨੇ ਲੋਕਾਂ ਨੂੰ ਜ਼ੀਰੋ ਬਿੱਲ ਕੇ ਕੀ?
ਬਹੁਤ ਖੁਸ਼, ਬਹੁਤ ਖੁਸ਼ ਨੇ, ਬਹੁਤ ਖੁਸ਼ ਨੇ। ਮੈਂ ਤੁਹਾਨੂੰ ਦੱਸਦਾ ਕਿ ਜਦੋਂ ਲਾਸਟ ਟਾਈਮ ਬਿਜ਼ਨਸਮੈਨ ਦੀ ਜਦੋਂ ਮੀਟਿੰਗ ਹੋਈ ਸੀ ਮਾਨ ਸਾਹਿਬ ਨਾਲ, ਤੇ ਉਸ ਮੀਟਿੰਗ ਦੇ ਵਿੱਚ ਇੱਕ ਜਿਹੜੇ ਸੁਨਿਆਰਾ ਐਸੋਸੀਏਸ਼ਨ ਦੇ ਜਿਹੜੇ ਪ੍ਰਧਾਨ ਨੇ ਨਾਮੇ ਸ਼ਾਹ ਜੀ, ਉਹਨਾਂ ਨੇ ਉੱਠ ਕੇ ਬੋਲਿਆ ਸੀਗਾ ਕਿ ਮਾਨ ਸਾਹਿਬ, ਤੁਹਾਨੂੰ ਮੈਂ ਵਧਾਈ ਦੇਣਾ ਚਾਹੁੰਦਾ ਕਿ ਜਦੋਂ ਪਹਿਲੇ ਸਰਕਾਰਾਂ ਸੀਗੀਆਂ, ਉਹਨਾਂ ਸਰਕਾਰਾਂ ਦੇ ਵਿੱਚ ਤੀਹ ਤਰੀਕ ਨੂੰ ਜਾਂ ਇਕੱਤੀ ਤਰੀਕ ਨੂੰ ਭੈਣਾਂ ਆਉਂਦੀਆਂ ਸੀ, ਆਪਣੀਆਂ ਕੋਈ ਬਾਲੀਆਂ ਗਹਿਣੇ ਰੱਖਣ ਆਉਂਦੀਆਂ ਸੀ, ਕੋਈ ਆਪਣਾ ਹੋਰ ਗਹਿਣਾ ਗਹਿਣੇ ਰੱਖਣ ਆਉਂਦੀਆਂ ਸੀ ਬਿਜਲੀ ਦੇ ਬਿੱਲ ਭਰਨ ਵਾਸਤੇ।
ਜਵੈਲਰ ਜੀ ਜੀ, ਹੂੰ ਓਕੇ, ਕਿਸ ਵਾਸਤੇ?
ਮਗਰ ਮੈਂ ਤੁਹਾਨੂੰ ਵਧਾਈ ਦਿੰਦਾ ਔਰ ਉਹਨਾਂ ਲੋਕਾਂ ਦੀਆਂ ਤੁਹਾਨੂੰ ਇੰਨੀਆਂ ਦੁਆਵਾਂ ਮਿਲ ਰਹੀਆਂ, ਔਰ ਚਾਹੇ ਮੇਰਾ ਨੁਕਸਾਨ ਹੋਇਆ ਉਹਦੇ 'ਚ, ਤੁਹਾਡੀ ਸਰਕਾਰ ਆਉਣ ਤੋਂ ਬਾਅਦ ਅੱਜ ਤੱਕ ਕੋਈ ਭੈਣ ਨਹੀਂ ਆਈ ਆਪਣੀ ਕੋਈ ਵੀ ਸੋਨੇ ਦੀ ਚੀਜ਼ ਜਿਹੜੀ ਹੈ ਗਹਿਣੇ ਰੱਖਣ ਲਈ।
ਹਾਂ ਬਿਲਕੁਲ। ਡਾਕਟਰ ਸਾਹਿਬ, ਆਖਰੀ ਸਵਾਲ, ਕਿੰਨੀ ਲੀਡ ਇਸ ਹਲਕੇ ਦੇ ਵਿੱਚ ਕੋਈ ਦੇਖਣਾ?
ਅਸੀਂ ਦੇਖੋ ਜੀ, ਚੌਦਾਂ ਹਜ਼ਾਰ ਛੱਬੀ ਵੋਟਾਂ ਤੋਂ ਮੈਂ ਜਿੱਤਿਆ ਸੀਗਾ ਤੇ ਮੈਂ ਪੰਜਾਹ ਹਜ਼ਾਰ ਤੋਂ ਵੱਧ ਵੋਟਾਂ ਤੋਂ ਜਿਤਾਊਂਗਾ ਧਾਲੀਵਾਲ ਸਾਹਿਬ ਨੂੰ ਸੈਂਟਰਲ ਹਲਕਾ ਅੰਮ੍ਰਿਤਸਰ ਤੋਂ।
ਮੈਂ ਬਿਲਕੁਲ ਜਿੱਤੇ, ਚੌਦਾਂ ਹਜ਼ਾਰ ਤੇ ਜਿੱਤੇ ਸੀ ਧਾਲੀਵਾਲ ਸਾਹਿਬ ਨੂੰ। ਸੈਂਟਰਲ ਹਲਕੇ ਦੇ ਵਿੱਚ ਮੁਕਾਬਲਾ congress ਨਾਲ ਜਾਂ bjp ਨਾਲ ਜੀ?
ਕਿਸੇ ਨਾਲ ਕੋਈ ਨਹੀਂ ਸਾਡੇ ਸਾਹਮਣੇ, ਕੋਈ, ਕਿਉਂਕਿ ਇੱਥੇ ਕੋਈ ਵੜਿਆ ਹੀ ਨਹੀਂ। ਮੈਂਬਰ ਪਾਰਲੀਮੈਂਟ ਸੈਂਟਰਲ ਹਲਕੇ 'ਚ ਸੱਤ ਸਾਲਾਂ 'ਚ ਆਇਆ ਹੀ ਨਹੀਂ, ਲੋਕਾਂ ਨੇ ਸ਼ਕਲ ਨਹੀਂ ਦੇਖੀ ਉਹਦੀ, ਤੇ ਮੁਕਾਬਲਾ ਕਿਸ ਚੀਜ਼ ਦਾ?
ਜੀ ਇੱਥੇ ਹੁਣ ਇੱਥੇ ਹੁਣ ਡੂਰ ਜੀ ਜੀ
ਕੋਈ ਮੁਕਾਬਲਾ।
ਹੁਣ ਡੋਰ ਟੂ ਡੋਰ ਕਰਨਾ ਇੱਥੇ।
ਹੁਣ ਅਸੀਂ ਡੋਰ ਟੂ ਡੋਰ ਕਰ।
Thank you ਜੀ। ਤਾਂ ਅੰਮ੍ਰਿਤਸਰ ਦੇ ਨੌਜਵਾਨ ਵਿਧਾਇਕ ਜਿਹੜੇ ਨੇ ਡਾਕਟਰ ਅਜੇ ਗੁਪਤਾ ਜੀ, ਤੁਸੀਂ ਇੱਥੇ ਦੇਖ ਸਕਦੇ ਹੋ ਸਰਦਾਰ ਕੁਲਦੀਪ ਸਿੰਘ ਧਾਲੀਵਾਲ ਦੇ ਨਾਲ ਉਹ ਅੱਜ ਗਏ ਇੱਥੇ ਦਵਾਈਆਂ ਦੀ ਮਾਰਕੀਟ 'ਤੇ ਪਹੁੰਚੇ ਨੇ ਔਰ ਇਹਨਾਂ ਦਾ ਕਹਿਣਾ ਹੈ ਕਿ ਜਿਹੜੀ ਸੈਂਟਰਲ ਹਲਕੇ ਦੇ ਵਿੱਚੋਂ ਵੱਡੀ ਲੀਡ ਜਿਹੜੀ ਹੈ ਉਹ ਕੁਲਦੀਪ ਸਿੰਘ ਧਾਲੀਵਾਲ ਹੋਣੀ ਜਿਹੜੇ ਨੇ ਉਹਨਾਂ ਨੂੰ ਮਿਲੇਗੀ। ਪੰਜਾਹ ਹਜ਼ਾਰ ਦੀ ਲੀਡ ਦਾ ਉਹਨਾਂ ਨੇ ਇਸ ਜਗ੍ਹਾ ਦੇ ਉੱਤੇ ਦਾਅਵਾ ਕੀਤਾ ਹੈ। ਤਾਂ ਤੁਸੀਂ ਦੇਖ ਸਕਦੇ ਹੋ ਲਗਾਤਾਰ ਅੱਗੇ, ਹਾਲਾਂਕਿ ਇਹ ਤੰਗ ਏਰੀਆ ਹੈ ਸ਼ਹਿਰ ਦਾ, ਅੰਮ੍ਰਿਤਸਰ ਸ਼ਹਿਰ ਦੀ ਜੇ ਗੱਲ ਕੀਤੀ ਜਾਵੇ, ਕਿਉਂਕਿ ਭੀੜ ਭਾੜ ਵਾਲਾ ਏਰੀਆ ਇਹ ਮੰਨਿਆ ਜਾਂਦਾ ਹੈ ਤੇ ਸ਼ਹਿਰ ਦੇ ਵਿੱਚ ਵਹੀਕਲ ਜਿਹੜੇ ਨੇ ਲਿਆਉਣੇ ਮੁਸ਼ਕਲ ਨੇ, ਇਸ ਕਰਕੇ ਜਿਹੜੇ ਪੈਦਲ ਜਿਹੜੇ ਨੇ ਚੱਲ ਕੇ ਡੋਰ ਟੂ ਡੋਰ ਪ੍ਰਚਾਰ ਜਿਹੜਾ ਉਹ ਵੀ ਕੀਤਾ ਰਿਹਾ। ਵੱਖ-ਵੱਖ ਮਾਰਕੀਟਸ ਦੇ ਵਿੱਚ ਜਿਹੜੇ ਨੇ ਉਹ ਜਾ ਰਹੇ ਨੇ। ਤਾਂ ਅੰਮ੍ਰਿਤਸਰ ਦੇ ਵਿੱਚ ਕੁਲਦੀਪ ਸਿੰਘ ਧਾਲੀਵਾਲ ਲਗਾਤਾਰ ਆਪਣਾ ਚੋਣ ਪ੍ਰਚਾਰ ਅੱਗੇ ਵਧਾ ਰਹੇ ਨੇ। ਜੇ ਗੱਲ ਕੀਤੀ ਜਾਵੇ ਤਾਂ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਪੰਜ ਵਿਧਾਇਕ ਜਿਹੜੇ ਨੇ ਆਮ ਆਦਮੀ ਪਾਰਟੀ ਨਾਲ ਸੰਬੰਧਿਤ ਨੇ। ਸੈਂਟਰਲ ਹਲਕੇ ਦੀ ਨੁਮਾਇੰਦਗੀ ਡਾਕਟਰ ਅਜੇ ਗੁਪਤਾ ਕਰਦੇ ਨੇ, ਜਦ ਕਿ ਈਸਟ ਹਲਕੇ ਦੇ ਵਿੱਚ ਜਿਵੇਂ ਕਿ ਅਸੀਂ ਕੱਲ ਜੀਵਨਜੋਤ ਕੌਰ ਦੇ ਹਲਕੇ ਦੇ ਵਿੱਚ ਰੈਲੀ ਹੋਈ ਸੀ, ਉੱਥੇ ਗਏ ਸੀ। ਡਾਕਟਰ ਇੰਦਰਬੀਰ ਸਿੰਘ ਨਿੱਝਰ ਸਾਊਥ ਹਲਕੇ ਦੇ ਵਿਧਾਇਕ ਨੇ ਤੇ ਡਾਕਟਰ ਜਸਬੀਰ ਸਿੰਘ ਜਿਹੜੇ ਵੈਸਟ ਹਲਕੇ ਦੇ ਵਿਧਾਇਕ ਨੇ ਤੇ ਕੁੰਵਰ ਵਿਜੇ ਪ੍ਰਤਾਪ ਜੋ ਆਮ ਆਦਮੀ ਪਾਰਟੀ ਦੇ ਨਾਰਥ ਹਲਕੇ ਤੋਂ ਵਿਧਾਇਕ ਨੇ। ਤਾਂ ਆਪੋ ਆਪਣੀਆਂ ਜਿਹੜੀਆਂ ਜ਼ਿੰਮੇਵਾਰੀਆਂ ਜਿਹੜੀਆਂ ਨੇ ਉਹ ਨਿਭਾ ਰਹੇ ਨੇ। ਤਾਂ ਅੱਜ ਵੀ ਕੁਲਦੀਪ ਸਿੰਘ ਧਾਲੀਵਾਲ ਆਪਣੀ ਚੁਣਾਵੀ ਮੁਹਿੰਮ ਨੂੰ ਲਗਾਤਾਰ ਅੰਮ੍ਰਿਤਸਰ ਸੈਂਟਰਲ ਹਲਕੇ 'ਚ ਅੱਗੇ ਵਧਾ ਰਹੇ ਨੇ। ਕੈਮਰਾ ਪਰਸਨ ਮੁਕੇਸ਼ ਬਾਵਾ ਦੇ ਨਾਲ ਗਗਨਦੀਪ ਸ਼ਰਮਾ, Dainik Savera ਟੀਵੀ, ਅੰਮ੍ਰਿਤਸਰ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।